ਤਾਪ ਗਵਾਇਆ ਗੁਰ ਪੂਰੇ, ਵਾਜੇ ਅਨਹਦ ਤੂਰੇ। ਤਾਪ ਗਵਾਇਆ ਗੁਰ ਪੂਰੇ, ਵਾਜੇ ਅਨਹਦ ਤੂਰੇ। ਸਰਬ ਕਲਿਆਣ ਪ੍ਰਭ ਕੀਨੇ, ਕਰ ਕਿਰਪਾ ਆਪ ਦੀਨੇ। ਬੇਦਨ ਸਤਿਗੁਰ ਆਪ ਗਵਾਈ, ਸਿੱਖ ਸੰਤ ਸਭ ਸਰਸੇ ਹੋਏ। ਹਰ ਹਰ ਨਾਮ ਧਿਆਈ। ਰਹਾਉ। ਜੋ ਮੰਗੇ ਸੋ ਲੇਵੇ, ਜੋ ਮੰਗੇ ਸੋ ਲੇਵੇ, ਪ੍ਰਭ ਆਪਣਿਆਂ ਸੰਤਾ ਦੇਵੇ। ਹਰ ਗੋਬਿੰਦ ਪ੍ਰਭ ਰਾਖਿਆ, ਹਰ ਗੋਬਿੰਦ ਪ੍ਰਭ ਰਾਖਿਆ, ਜਨ ਨਾਨਕ ਸਾਚ ਸੁਭਾਖਿਆ, ਜਨ ਨਾਨਕ ਸਾਚ ਸੁਭਾਖਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰਨੀ ਜੀ। ਗੱਜ ਵੱਜ ਕੇ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਦੁਨੀਆ ਵਿੱਚ ਜਿੰਨੇ ਮੁਲਕ ਹਨ, ਹਰ ਮੁਲਕ ਵਿੱਚ ਇੱਕ ਸਭ ਤੋਂ ਵੱਡਾ ਤਿਉਹਾਰ ਹੁੰਦਾ ਹੈ। ਬਾਕੀ ਉਸ ਦੇ ਨਾਲ ਛੋਟੇ-ਛੋਟੇ ਤਿਉਹਾਰ ਹੁੰਦੇ ਹਨ, ਪਰ ਸਾਡੇ ਦੇਸ਼ ਵਿੱਚ ਸਭ ਤੋਂ ਵੱਡਾ ਤੇ ਅਤੇ ਸਾਂਝਾ ਤਿਉਹਾਰ ਦੀਵਾਲੀ ਹੈ। ਇਸ ਨੂੰ ਸਿੱਖ ਤਾਂ ਮਨਾਉਂਦੇ ਹੀ ਹੈ, ਹਿੰਦੂ ਵੀ ਮਨਾਉਂਦੇ ਹੈ, ਜੈਨੀ ਵੀ ਮਨਾਉਂਦੇ ਹਨ ਅਤੇ ਬੋਧੀ ਵੀ ਮਨਾਉਂਦੇ ਹਨ। ਇਸ ਦੇਸ਼ ਵਿੱਚ ਵੱਡੇ ਚਾਰ ਧਰਮ ਪੈਦਾ ਹੋਏ: ਸਨਾਤਨ ਮਤ, ਬੌਧ ਮਤ, ਜੈਨ ਮਤ, ਸਿੱਖ ਮਤ। ਇਹ ਚਾਰੇ ਆਪਣੇ ਆਪਣੇ ਢੰਗ ਨਾਲ ਦੀਵਾਲੀ ਮਨਾਉਂਦੇ ਹਨ। ਬਾਕੀ ਸਾਰੇ ਤਿਉਹਾਰ ਆਪਣੇ ਆਪਣੇ ਹਨ। ਇੱਕੋ ਗੱਲ ਸਪਸ਼ਟ ਹੁੰਦੀ ਹੈ, ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੈ ਕਿ ਦੁੱਖ। ਦੁਖੀ ਹਨ ਸਨਾਤਨੀ, ਦੁਖੀ ਹਨ ਜੈਨੀ, ਦੁਖੀ ਹਨ ਬੋਧੀ, ਦੁਖੀ ਹਨ ਸਿੱਖ। ਇਹ ਸਾਰੇ ਤਨ ਕਰਕੇ ਵੀ ਦੁਖੀ ਹਨ, ਮਨ ਕਰਕੇ ਵੀ ਦੁਖੀ ਹਨ। ਤਨ ਕਰਕੇ ਰੋਗੀ ਹਨ ਤੇ ਮਨ ਕਰਕੇ ਸੋਗੀ ਹਨ।
ਤਨ ਦੇ ਵਿੱਚ ਰੋਗ ਹੈ, ਮਨ ਦੇ ਵਿੱਚ ਸੋਗ ਹੈ। ਕੀ ਹੋਇਆ? ਇਹ ਸਨਾਤਨੀ ਹੈ, ਜੈਨੀ ਹੈ, ਬੋਧੀ ਹੈ, ਸਿੱਖ ਹੈ। ਮਹਾਰਾਜ ਜੀ ਕਹਿ ਰਹੇ ਹਨ, ਜੋ ਜੋ ਦੀਸੇ ਸੋ ਸੋ ਰੋਗੀ। ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਜਿਤਨੇ ਵੀ ਦੇਖੇ ਸਾਰੇ ਰੋਗੀ ਹਨ। ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਰੋਗਾਂ ਤੋਂ ਰਹਿਤ ਕੇਵਲ ਪਰਮਾਤਮਾ ਹੈ। ਸੰਸਾਰ ਤਾਂ ਰੋਗੀ ਹੈ। ਇਹਨਾਂ ਚਾਰ ਧਰਮਾਂ ਤੋਂ ਇਲਾਵਾ ਜਿਹੜੇ ਚਾਰ ਧਰਮ ਮਿਡਲ ਈਸਟ ਵਿੱਚ ਪੈਦਾ ਹੋਏ ਹਨ, ਮੱਧ ਪੂਰਬ ਵਿੱਚ ਯਹੂਦੀ, ਈਸਾਈ, ਪਾਰਸੀ ਅਤੇ ਇਸਲਾਮ। ਉੱਥੇ ਨਵਾਂ ਧਰਮ ਇਸਲਾਮ ਹੈ ਅਤੇ ਪੁਰਾਣਾ ਯਹੂਦੀ ਹੈ। ਇੱਥੇ ਨਵਾਂ ਧਰਮ ਸਿੱਖ ਧਰਮ ਹੈ, ਪੁਰਾਣਾ ਸਨਾਤਨ ਮਤ ਹੈ। ਇਹ ਚਾਰੇ ਦੇ ਚਾਰੇ ਰੋਗੀ ਹਨ। ਉਹ ਵੀ ਚਾਰੇ ਦੇ ਚਾਰੇ ਰੋਗੀ ਹਨ। ਅਸੀਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਹਿੰਦੂ ਰੋਗੀ ਹੈ ਤੇ ਮੁਸਲਮਾਨ ਨਹੀਂ, ਈਸਾਈ ਰੋਗੀ ਹੈ ਅਤੇ ਸਿੱਖ ਨਹੀਂ, ਜੈਨੀ ਰੋਗੀ ਹੈ ਅਤੇ ਪਾਰਸੀ ਨਹੀਂ, ਬੋਧੀ ਰੋਗੀ ਹੈ ਜਾਂ ਯਹੂਦੀ ਨਹੀਂ। ਸਾਰੇ ਰੋਗੀ ਹਨ। ਰੋਗਾਂ ਤੋਂ ਰਹਿਤ ਕੇਵਲ ਇੱਕ ਪਾਰ ਬ੍ਰਹਮ ਪਰਮਾਤਮਾ ਹੈ। ਜੇਕਰ ਰੋਗ ਹਨ ਤਾਂ ਕੁਝ ਕਾਰਨ ਵੀ ਹੋਵੇਗਾ। ਜੇ ਮਨ ਨੂੰ ਸੋਗ ਹੈ ਤਾਂ ਉਸਦਾ ਕੁਝ ਕਾਰਨ ਵੀ ਹੋਵੇਗਾ। ਜੇ ਰੋਗਾਂ ਦਾ ਕਾਰਨ ਹੈ ਤਾਂ ਫਿਰ ਉਸਦਾ ਸੁਧਾਰ ਵੀ ਹੋਏਗਾ, ਉਸਦੇ ਸੁਧਾਰ ਦਾ ਸਾਧਨ ਵੀ ਹੋਏਗਾ, ਨਿਵਾਰਨ ਵੀ ਹੋਏਗਾ। ਜੇ ਨਿਵਰਤੀ ਦਾ ਸਾਧਨ ਹੋਵੇਗਾ ਤਾਂ ਫਿਰ ਕਹਿਣਾ ਪਏਗਾ ਕਿ ਸੁੱਖ ਵੀ ਹੈ। ਬਾਲੀ ਰੋਵੇਂ ਨਾਹੇ ਪਤਾਰ। ਬਾਲੀ ਬਾਲਿਕਾ, ਵਰ ਜੋ ਕੰਨਿਆ, ਟੀਨ ਏਜ ਵੀਹ ਬਾਈ ਸਾਲਾਂ ਦੀ ਬਾਲਿਕਾ, ਪਰ ਰਿਸ਼ਤਾ ਨਹੀਂ ਬਣ ਰਿਹਾ, ਕਿਤੇ ਸੰਬੰਧ ਨਹੀਂ ਬਣ ਰਹੇ। ਮਹਾਰਾਜ ਜੀ ਕਹਿੰਦੇ ਹਨ ਕਿ ਮਾਨਸਿਕ ਤਲ ਤੇ ਇਹ ਬਾਲਿਕਾ ਦੁਖੀ ਹੁੰਦੀ ਹੈ। ਬਾਲੀ ਰੋਵੇਂ ਨਾਹੀ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਦੁੱਖ ਸਰੀਰਕ ਅਤੇ ਮਾਨਸਿਕ ਹੈ। ਮਾਨਸਿਕ ਦੁੱਖ ਨੂੰ ਸੋਗ ਕਹਿੰਦੇ ਹਨ, ਸਰੀਰਕ ਦੁੱਖ ਨੂੰ ਰੋਗ ਕਹਿੰਦੇ ਹਨ। ਸਾਰੇ ਰੋਗੀ ਹਨ, ਸਾਰੇ ਸੋਗੀ ਹਨ, ਸਾਰਾ ਸੰਸਾਰ ਦੁਖੀ ਹੈ। ਰੋਗ ਅੰਦਰ ਸੀਮਾ ਵਿੱਚ ਹੋਵੇ ਤਾਂ ਅਸੀਂ ਕਹਿੰਦੇ ਹਾਂ ਕਿ ਇਹ ਬੜਾ ਤੰਦਰੁਸਤ ਹੈ। ਤੰਦਰੁਸਤ ਨਹੀਂ ਹੈ, ਰੋਗ ਸੀਮਾ ਵਿੱਚ ਹੈ। ਜਦੋਂ ਇਹ ਰੋਗ ਸੀਮਾ ਤੋਂ ਅੱਗੇ ਵੱਧਦਾ ਹੈ ਤਾਂ ਪਤਾ ਕਿਵੇਂ ਚੱਲਦਾ ਹੈ? ਪੀੜ ਨਾਲ। ਰੋਗ ਪੀੜ ਦੇਣ ਲੱਗ ਪੈਂਦਾ ਹੈ, ਦਰਦ ਦੇਣ ਲੱਗ ਪੈਂਦਾ ਹੈ। ਮਨੁੱਖ ਨੂੰ ਵੈਦ, ਡਾਕਟਰ, ਹਕੀਮ ਉਦੋਂ ਯਾਦ ਆਉਂਦਾ ਹੈ ਜਦੋਂ ਰੋਗ ਪੀੜਾ ਬਣ ਜਾਂਦਾ ਹੈ, ਉਸ ਤੋਂ ਪਹਿਲਾਂ ਨਹੀਂ।
ਜਦੋਂ ਰੋਗ ਵੇਦਨ ਬਣ ਜਾਏ, ਵੇਦਨ ਦਾ ਅਰਥ ਪੀੜਾ ਅਤੇ ਵੇਦਨ ਦਾ ਅਰਥ ਗਿਆਨ। ਅਜਿਹਾ ਕਿਉਂ? ਗਿਆਨ ਪੀੜਾ ਦਾ ਹੁੰਦਾ ਹੈ। ਪੀੜਾ ਕਰਕੇ ਪਤਾ ਚੱਲਦਾ ਹੈ ਕਿ ਜਿਵੇਂ ਸਿਰ ਵਿੱਚ ਪੀੜਾ ਹੈ ਤਾਂ ਅੱਜ ਗਿਆਨ ਪੀੜਾ ਦਾ ਹੈ। ਅੱਜ ਸਮਝ ਸਿਰ ਦੀ ਹੈ। ਅੱਗੇ ਪਿੱਛੇ ਤਾਂ ਸਿਰ ਦਾ ਕਦੀ ਪਤਾ ਨਹੀਂ ਚੱਲਿਆ, ਪਰ ਅੱਜ ਜ਼ੋਰ ਦਾ ਸਿਰ ਦੁਖਣ ਲੱਗ ਪਿਆ ਹੈ ਤਾਂ ਇੰਜ ਲੱਗਦਾ ਹੈ ਜਿਵੇਂ ਮੈਂ ਸਿਰ ਹੀ ਹਾਂ, ਹੋਰ ਕੁਛ ਨਹੀਂ। ਸਾਰਾ ਦਾ ਸਾਰਾ ਧਿਆਨ ਸਿਰ ਵਿੱਚ ਹੈ, ਕਿਉਂਕਿ ਦਰਦ ਹੋ ਰਿਹਾ ਹੈ, ਪੀੜਾ ਹੈ। ਧਿਆਨ ਅਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਹਨ। ਗਿਆਨ ਕਿਸ ਦਾ ਮਿਲਦਾ ਹੈ? ਜਿਸ ਦੇ ਵਿੱਚ ਧਿਆਨ ਹੋਵੇ। ਜਿਸ ਦੇ ਵਿੱਚ ਧਿਆਨ ਨਹੀਂ, ਉਸ ਦਾ ਗਿਆਨ ਵੀ ਕੋਈ ਨਹੀਂ। ਇਹ ਇੱਕ ਸਪਸ਼ਟ ਗੱਲ ਹੈ। ਚੋਲੀ ਦਾਮਨ ਦਾ ਸਾਥ ਹੈ ਧਿਆਨ ਦਾ ਤੇ ਗਿਆਨ ਦਾ। ਅੱਗੇ ਪਿੱਛੇ ਦਾ ਪਤਾ ਨਹੀਂ ਚੱਲਦਾ ਕਿ ਮੂੰਹ ਵਿੱਚ ਦੰਦ ਹਨ ਕਿ ਨਹੀਂ, ਪਰ ਜਦੋਂ ਦਾੜ੍ਹ ਦੁਖਦੀ ਹੈ, ਭਿਅੰਕਰ ਪੀੜਾ ਹੁੰਦੀ ਹੈ, ਤਾਂ ਸਾਰਾ ਧਿਆਨ ਦੰਦ ਤੇ ਚਲਾ ਜਾਂਦਾ ਹੈ। ਚਾਹੇ ਕੋਈ ਵੀ ਕਰਮ ਕਰਦੇ ਹੋਣ, ਬਾਰ-ਬਾਰ ਉਂਗਲ ਵੀ ਉਸੇ ਦੰਦ ਤੇ ਚਲੀ ਜਾਂਦੀ ਹੈ। ਜਦੋਂ ਸਾਰਾ ਧਿਆਨ ਦੰਦ ਤੇ ਚਲਾ ਗਿਆ ਤਾਂ ਸਾਰਾ ਗਿਆਨ ਵੀ ਦੰਦ ਤੇ ਚਲਾ ਗਿਆ। ਦੰਦ ਹੀ ਦੰਦ ਦਿਖਾਈ ਦਿੰਦਾ ਹੈ, ਹੋਰ ਕੁਝ ਵੀ ਨਹੀਂ। ਸਾਰਾ ਸਰੀਰ ਭੁੱਲ ਜਾਂਦਾ ਹੈ, ਇੱਕੋ ਦੰਦ ਚੇਤੇ ਰਹਿ ਜਾਂਦਾ ਹੈ। ਕਿਤੇ ਕੰਨ ਦੁਖਣ ਲੱਗ ਪਿਆ ਤਾਂ ਸਾਰਾ ਧਿਆਨ ਕੰਨਾਂ ਤੇ ਚਲਾ ਜਾਂਦਾ ਹੈ। ਇਵੇਂ ਲੱਗਦਾ ਜਿਵੇਂ ਮੈਂ ਕੰਨ ਹੀ ਹਾਂ, ਹੋਰ ਕੁਝ ਨਹੀਂ। ਧਿਆਨ ਅਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਹਨ। ਇਸ ਲਈ ਸੰਸਕ੍ਰਿਤ ਭਾਸ਼ਾ ਨੇ ਇੱਕ ਸ਼ਬਦ ਘੜਿਆ, ਵੇਦਨ। ਵੇਦਨ ਪੀੜਾ ਤੇ ਬੇਦਨ ਗਿਆਨ। ਐਸੀ ਬੇਦਨ ਉਪਜ ਖਰੀ, ਭਈ ਵਾਕਾ ਔਖਦ ਨਹੀਂ। ਅਜਿਹੀ ਪੀੜਾ ਪੈਦਾ ਹੋ ਗਈ ਹੈ ਕਿ ਦਵਾਈ ਕੋਈ ਨਹੀਂ। ਵੇਦਨ ਦੇ ਅਰਥ ਹਨ ਪੀੜਾ। ਜਿੱਥੇ ਪੀੜਾ ਹੋਵੇਗੀ, ਉੱਥੇ ਧਿਆਨ ਚਲਾ ਜਾਏਗਾ। ਜਦੋਂ ਮਨੁੱਖ ਮਾੜਾ ਮੋਟਾ ਰੋਗੀ ਹੋਵੇਗਾ ਤਾਂ ਰੋਗ ਨੂੰ ਬੜੇ ਖੁਲਾਸੇ ਨਾਲ ਬਿਆਨ ਕਰਦਾ ਹੈ। ਕਈ ਵਾਰੀ ਤਾਂ ਰੋਗੀ ਆਪਣੇ ਰੋਗ ਦੀ ਗੱਲ ਇੰਨੀ ਲਮਕਾਉਂਦੇ ਹਨ ਕਿ ਸੁਣਨ ਵਾਲਾ ਵੀ ਤੰਗ ਹੋ ਜਾਂਦਾ ਹੈ ਕਿ ਇਹ ਗੱਲ ਕਦੋਂ ਮੁਕਾਏਗਾ। ਮਹਾਰਾਜ ਜੀ ਕਹਿੰਦੇ ਹਨ ਕਿ ਇੱਕ ਦੂਜੀ ਪੀੜਾ ਹੈ ਮਨ ਦੇ ਵਿੱਚ, ਉਸ ਨੂੰ ਕਹਿੰਦੇ ਆ ਸੋਗ, ਪਰੇਸ਼ਾਨੀ, ਟੈਨਸ਼ਨ, ਉਦਾਸੀ, ਇਸ ਨੂੰ ਸੋਗ ਕਹਿੰਦੇ ਹਨ।
ਜੋ ਕੋਲ ਸੀ ਚਲਾ ਗਿਆ, ਉਸ ਦਾ ਸੋਗ ਹੈ। ਜੋ ਪ੍ਰਾਪਤ ਕਰਨਾ ਚਾਹੁੰਦਾ ਹੈ ਸ਼ਾਇਦ ਨਾ ਮਿਲੇ ਤਾਂ ਚਿੰਤਾ। ਮਨ ਦੇ ਵਿੱਚ ਸੋਗ ਅਤੇ ਚਿੰਤਾ ਰਹਿੰਦੀ ਹੈ। ਜੋ ਬੁੱਢਾ ਹੈ ਉਸਦੀ ਜਵਾਨੀ ਚਲੀ ਗਈ ਹੈ। ਜੋ ਕਿਸੇ ਸਮੇਂ S P M L A C, ਅੱਜ ਨਹੀਂ ਹੈ, ਉਹ ਰੁਤਬਾ ਚਲਾ ਗਿਆ। ਕਿਸੇ ਸਮੇਂ ਤਾਕਤ ਸੀ, ਅੱਜ ਨਹੀਂ ਹੈ। ਕਿਸੇ ਸਮੇਂ ਉਹ ਮਿੱਤਰ ਸੀ, ਪਰ ਅੱਜ ਨਹੀਂ ਹੈ। ਉਸ ਦਾ ਸੋਗ ਹੈ, ਉਸ ਦਾ ਦੁੱਖ ਹੈ। ਅੱਜ ਮੈਂ ਜੋ ਚਾਹੁੰਦਾ ਹਾਂ ਪਤਾ ਨਹੀਂ ਨਾ ਮਿਲੇ ਤਾਂ ਚਿੰਤਾ ਹੈ। ਮਨ ਵਿੱਚ ਚਿੰਤਾ ਹੈ, ਸੋਗ ਹੈ। ਇਹ ਦੋ ਬੜੇ ਭਿਅੰਕਰ ਰੋਗ ਹਨ। ਮਨ ਵਿੱਚ, ਤਨ ਵਿੱਚ ਤਾਂ ਹਜ਼ਾਰਾਂ ਰੋਗ ਹਨ। ਇਸ ਲਈ ਜਦੋਂ ਕੋਈ ਰੋਗੀ ਹੋਵੇ ਤਾਂ ਅਸੀਂ ਪੁੱਛ ਲੈਂਦੇ ਹਾਂ ਕਿ ਤੈਨੂੰ ਕਿਹੜਾ ਰੋਗ ਹੈ, ਕਿਉਂਕਿ ਰੋਗ ਇੱਕ ਤਾਂ ਹੈ ਨਹੀਂ। ਬੰਦਾ ਤੰਦਰੁਸਤ ਹੋਵੇ ਤਾਂ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਤੈਨੂੰ ਕਿਹੜੀ ਤੰਦਰੁਸਤੀ ਹੈ। ਤੰਦਰੁਸਤੀ ਤਾਂ ਇੱਕ ਹੁੰਦੀ ਹੈ, ਰੋਗਾਂ ਦਾ ਨਾ ਹੋਣਾ ਤੰਦਰੁਸਤੀ ਹੁੰਦਾ ਹੈ। ਅੱਖਾਂ ਰੋਗੀਆਂ ਹੋਣਗੀਆਂ, ਨਹੀਂ ਤਾਂ ਕੰਨ ਰੋਗੀ ਹੋਣ, ਨਹੀਂ ਤਾਂ ਦੰਦ ਰੋਗੀ ਹੋਣਗੇ। ਸਰੀਰ ਵਿੱਚ ਕੋਈ ਨਾ ਕੋਈ ਅੰਗ ਰੋਗੀ ਹੋਏਗਾ ਤਾਂ ਉਹ ਪੁੱਛਣਗੇ ਕਿਹੜਾ ਰੋਗ ਲੱਗਿਆ ਤੈਨੂੰ। ਦੂਜਾ ਪਹਿਲੂ ਬਿਆਨ ਕਰਾਂ, ਜਿਹੜੇ ਤੰਦਰੁਸਤ ਦਿਖਾਈ ਦਿੰਦੇ ਹਨ ਤੰਦਰੁਸਤ ਨਹੀਂ ਹਨ। ਕਿਉਂ? ਅਜੇ ਰੋਗ ਪੀੜਾ ਨਹੀਂ ਬਣਿਆ। ਰੋਗ ਹੈ, ਹਜੇ ਉਹ ਦਰਦ ਨਹੀਂ ਬਣਿਆ, ਦਰਦ ਤੱਕ ਨਹੀਂ ਪਹੁੰਚਿਆ, ਸੀਮਾ ਦੇ ਵਿੱਚ ਹੈ। ਰੋਗੀ ਸਾਰੇ ਹਨ। ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ, ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਾਰੇ ਰੋਗੀ ਹਨ। ਚਿੰਤਤ ਹੀ ਦਿਸੇ ਸਭ ਕੋਏ, ਸਾਰੇ ਚਿੰਤਾ ਨਾਲ ਭਰੇ ਹੋਏ ਹਨ। ਸਾਰੇ ਦੇ ਅੰਦਰ ਸੋਗ ਵੀ ਹੈ। ਸਰੀਰਕ ਰੋਗੀ ਨੇ, ਮਾਨਸਿਕ ਤੋਂ ਵੀ ਰੋਗੀ ਹਨ। ਸੋਗ ਜੋ ਕੋਲ ਸੀ ਚਲਾ ਗਿਆ ਹੈ, ਸੋਗ ਜੋ ਕੋਲ ਸੀ ਚਲਾ ਗਿਆ। ਭੈਣ ਹੈ ਸੀ, ਅੱਜ ਨਹੀਂ ਹੈ। ਭਰਾ ਸੀ, ਕਿਸੇ ਕਾਰਨ ਅੱਜ ਉਹ ਨਾਲ ਨਹੀਂ ਹੈ। ਜਦੋਂ ਮਨੁੱਖ ਨੂੰ ਕਿਤੇ ਅਚਾਨਕ ਚੋਟ ਲੱਗ ਜਾਏ, ਹਾਏ ਮਾਂ, ਇੱਦਾਂ ਦੀ ਕੋਈ ਆਵਾਜ਼ ਆਹਟ ਨਿਕਲਦੀ ਹੈ। ਪਿਓ ਨਹੀਂ ਨਿਕਲਦਾ ਕਦੀ ਮੂੰਹ ਤੋਂ, ਮਾਂ ਹੀ ਨਿਕਲਦਾ ਹੈ। ਮਨੋਵਿਗਿਆਨਕ ਵੀ ਕਹਿੰਦੇ ਹਨ, ਸੰਤ ਵੀ ਕਹਿੰਦੇ ਹਨ ਕਿ ਜਦੋਂ ਵੀ ਕੋਈ ਵੱਡੀ ਖੁਸ਼ੀ ਮਿਲ ਜਾਏ ਉਦੋਂ ਵੀ ਮਾਂ ਹੀ ਯਾਦ ਆਉਂਦੀ ਹੈ। ਪਤੀ ਪਤਨੀ ਬੱਚੇ ਬਾਅਦ ਵਿੱਚ ਯਾਦ ਆਉਣਗੇ। ਨਾਮ ਦਾ ਮਿਲ ਜਾਣਾ ਬਹੁਤ ਵੱਡਾ ਸੁੱਖ ਹੈ, ਖੁਸ਼ੀ ਹੈ। ਸਤਿਗੁਰੂ ਵੀ ਬਾਰ-ਬਾਰ ਕਹਿੰਦੇ ਹਨ, ਮਾਈ ਮੇਰੇ ਮਨ ਕੋ ਸੁਖ, ਮਾਈ ਮੈਂ ਤਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੁਟਿਓ, ਘਰ ਬੈਠੋ ਬਿਸਰਾਮ। ਪੈਂਤੀ ਸ਼ਬਦ ਦੇ ਕਰੀਬ ਗੁਰੂ ਅਰਜਨ ਜੀ ਦੇ ਸ਼ਬਦ ਮਿਲੇ ਹਨ ਜਿੱਥੇ ਮਾਂ ਨੂੰ ਯਾਦ ਕਰਦੇ ਹਨ। ਫਿਰ ਗੁਰੂ ਤੇਗ ਬਹਾਦਰ ਜੀ ਮਾਂ ਨੂੰ ਯਾਦ ਕਰਦੇ ਹਨ। ਬਹੁਤ ਵੱਡੀ ਚੋਟ ਲੱਗ ਜਾਏ, ਬਹੁਤ ਵੱਡਾ ਦੁੱਖ ਮਿਲ ਜਾਏ ਤਾਂ ਮੂੰਹੋਂ ਨਿਕਲ ਜਾਂਦਾ ਹੈ ਮਾਂ, ਸੁਭਾਵਿਕ ਹੈ। ਬਹੁਤ ਵੱਡੀ ਖੁਸ਼ੀ ਮਿਲ ਜਾਏ ਤਾਂ ਯਾਦ ਆਉਂਦੀ ਹੈ ਪਹਿਲਾਂ ਮਾਂ। ਪਿਤਾ ਦਾ ਸੰਬੰਧ ਦੋ ਚਾਰ ਮਿੰਟਾਂ ਦਾ ਹੈ, ਦਸ ਮਹੀਨੇ ਦਾ ਗਰਭ ਧਾਰਨ ਕਰਦੀ ਹੈ ਮਾਂ, ਬਾਅਦ ਵਿੱਚ ਵੀ ਸੰਭਾਲ ਕਰਦੀ ਹੈ ਮਾਂ ਆਪਣੇ ਹੀ ਸਰੀਰ ਦਾ ਖੂਨ ਪਿਲਾ ਕੇ। ਦੁੱਧ ਕੀ ਹੈ? ਖੂਨ ਤੋਂ ਹੀ ਬਣਦਾ ਹੈ, ਹੋਰ ਕੀ ਹੈ? ਆਪਣਾ ਖੂਨ ਪਿਲਾ ਕੇ ਉਸ ਨੂੰ ਵੱਡਾ ਕਰਦੀ ਹੈ। ਬੱਚੇ ਵਿੱਚ ਨੱਬੇ ਪਰਸੈਂਟ ਮਾਂ ਹੀ ਹੁੰਦੀ ਹੈ। ਉਸਦੇ ਸਰੀਰ ਵਿੱਚ, ਮਾਨਸਿਕ ਮੰਡਲ ਵਿੱਚ ਮਾਂ ਹੁੰਦੀ ਹੈ। ਗਹਿਰੀ ਚੋਟ ਲੱਗ ਜਾਏ, ਮਾਂ ਹੀ ਯਾਦ ਆਉਂਦੀ ਹੈ। ਵੱਡੀ ਖੁਸ਼ੀ ਮਿਲ ਜਾਏ, ਮਾਂ ਹੀ ਯਾਦ ਆਉਂਦੀ ਹੈ। ਅਜਿਹਾ ਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਮਿਲਦਾ ਹੈ। ਦੁਨੀਆ ਦੀ ਸਾਰੀ ਭਾਸ਼ਾਵਾਂ ਵਿੱਚ ਮਾਂ ਲਈ ਜੋ ਅੱਖਰ ਹੈ, ਪਹਿਲਾਂ ਮਾਂ ਹੀ ਆਉਂਦਾ ਹੈ। ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਵਿੱਚ ਮਨੁੱਖ ਹੈ, ਕਿਸੇ ਵੀ ਭਾਸ਼ਾ ਨੂੰ ਬੋਲਦਾ ਹੈ, ਦੁੱਖ ਵਿੱਚ ਮਾਂ ਹੀ ਨਿਕਲਦੀ ਹੈ ਤੇ ਖੁਸ਼ੀ ਵਿੱਚ ਵੀ ਪਹਿਲਾਂ ਮਾਂ ਹੀ ਯਾਦ ਆਉਂਦੀ ਹੈ। ਮੁਹੰਮਦ ਸਾਹਿਬ ਜੀ ਸਮਝਾਉਂਦੇ ਹਨ ਕਿ ਆਪਣੀ ਉਮਤ ਨੂੰ ਕਹਿੰਦੇ ਹਨ ਕਿ ਜ਼ਮੀਨ ਦੇ ਉੱਤੇ ਜੰਨਤ ਮਾਂ ਦੇ ਕਦਮਾਂ ਵਿੱਚ ਹੈ, ਆਸਮਾਨ ਦੇ ਉੱਤੇ ਜੰਨਤ ਪਰਮਾਤਮਾ ਦੇ ਕਦਮਾਂ ਵਿੱਚ ਹੈ। ਜਿਵੇਂ ਬਾਹਰ ਹਨੇਰਾ ਹੈ, ਹਨੇਰੇ ਵਿੱਚ ਤਾਂ ਤਨ ਭਟਕਦਾ ਹੈ, ਕਿਤੇ ਠੋਕਰ ਖਾਏਗਾ ਤਾਂ ਚੋਟ ਲੱਗ ਜਾਏਗੀ। ਬਾਹਰ ਜਿਹੜਾ ਇਹ ਹਨੇਰਾ ਹੈ, ਪ੍ਰਕਿਰਤੀ ਆਪ ਦੂਰ ਕਰਦੀ ਹੈ। ਸੂਰਜ ਉਦੇ ਹੋ ਜਾਂਦਾ ਹੈ, ਚਾਨਣਾ ਹੋ ਜਾਂਦਾ ਹੈ। ਜੀਵਨ ਦੀ ਰਾਤ ਵਿੱਚ ਤਾਂ ਕਦੇ ਸੂਰਜ ਚੜ੍ਹਿਆ ਨਹੀਂ, ਹਨੇਰਾ ਹੀ ਹਨੇਰਾ। ਮਨ ਰੇ ਸੰਸਾਰ ਅੰਧ ਗਹਿਰਾ। ਸੰਸਾਰ ਤਾਂ ਹਨੇਰੇ ਵਿੱਚ ਹੈ। ਜੇਕਰ ਬਾਹਰ ਦੇ ਹਨੇਰੇ ਦਾ ਜ਼ਿਕਰ ਕਰੀਏ ਤਾਂ ਕਹਿ ਸਕਦੇ ਹਾਂ ਕਿ ਹੁਣ ਤਾਂ ਚਾਨਣਾ ਹੋ ਗਿਆ ਹੈ, ਕਾਹਦਾ ਹਨੇਰਾ ਰਹਿ ਗਿਆ? ਪ੍ਰਕਿਰਤੀ ਰੋਜ਼ ਰਾਤ ਨੂੰ ਦਿਨ ਵਿੱਚ ਬਦਲ ਦਿੰਦੀ ਹੈ, ਦਿਨ ਨੂੰ ਰਾਤ ਵਿੱਚ ਕਰ ਦਿੰਦੀ ਹੈ। ਇਸ ਲਈ ਰਾਤ ਆ ਗਈ ਤਾਂ ਫਿਰ ਉਮੀਦ ਬਣੀ ਹੋਈ ਹੈ ਕਿ ਦਿਨ ਵੀ ਆਵੇਗਾ। ਕਿਤੇ ਹਨੇਰਾ ਵਿੱਚ ਜੀਵਨ ਦੀ ਲੋੜ ਪੈਂਦੀ ਹੈ ਤਾਂ ਰਾਤ ਨੂੰ ਕੋਈ ਨਹੀਂ, ਅਸੀਂ ਬੱਤੀ ਜਗਾਵਾਂਗੇ ਅਤੇ ਘਰੋਂ ਵਿੱਚ ਹਨੇਰਾ ਘਟਾਵਾਂਗੇ। ਹਨੇਰੇ ਵਿੱਚ ਕੰਮ ਨਹੀਂ ਹੋ ਸਕਦਾ, ਹਨੇਰੇ ਵਿੱਚ ਚੱਲ ਫਿਰ ਨਹੀਂ ਸਕਦੇ, ਹਨੇਰੇ ਵਿੱਚ ਪੜ੍ਹ ਨਹੀਂ ਸਕਦੇ, ਹਨੇਰੇ ਵਿੱਚ ਕੁਛ ਨਹੀਂ ਕਰ ਸਕਦੇ।
ਬਾਹਰ ਦੇ ਹਨੇਰੇ ਕਰਕੇ ਮਨੁੱਖ ਇੰਨਾ ਦੁਖੀ ਨਹੀਂ ਹੈ। ਦੁੱਖ ਨਿਕਲਦੇ ਹਨ ਅੰਦਰ ਦੇ ਅੰਧਕਾਰ ਤੋਂ। ਉਸ ਅੰਦਰ ਦੇ ਅੰਧਕਾਰ ਨੂੰ ਕਹਿੰਦੇ ਹਨ ਅਗਿਆਨ। ਦੁੱਖ ਹੈ ਤਾਂ ਫਿਰ ਉਸ ਦਾ ਕਾਰਨ ਵੀ ਹੈ ਕੀ? ਅਗਿਆਨ। ਫਿਰ ਕੀ ਕਰੀਏ? ਦੀਵਾ ਚਾਹੀਦਾ ਹੈ। ਅੰਧਿਆਰੇ ਦੀਪਕ ਚਹੀਐ, ਇੱਕ ਬਸਤ ਅਗੋਚਰ ਲਹੀਐ। ਦੀਵੇ ਨਾਲ ਕੀ ਹੋਵੇਗਾ? ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾ ਖਾਏ। ਇੱਧਰ ਦੀਵਾ ਬਲਿਆ, ਹਨੇਰਾ ਚਲਾ ਗਿਆ। ਇੱਧਰ ਨਾਮ ਦਾ ਦੀਪਕ ਜਲਾਇਆ, ਪਾਪ ਚਲੇ ਗਏ। ਇੱਧਰ ਧਰਮ ਗ੍ਰੰਥ ਦਾ ਪਾਠ ਕੀਤਾ, ਉਸ ਦੇ ਪਰਮਾਤਮਾ ਦੀ ਬਾਣੀ ਦੇ ਪਾਪ ਦਾ ਹਨੇਰਾ ਦੂਰ ਕਰ ਦਿੱਤਾ। ਮਨੁੱਖ ਨੇ ਸਭ ਤੋਂ ਵੱਡਾ ਤਿਉਹਾਰ ਮੰਨ ਲਿਆ ਦੀਵਾਲੀ, ਪਰ ਬਾਹਰ ਹੀ ਦੀਵੇ ਜਗਾਏ ਹਨ, ਅੰਦਰ ਦੀਪਕ ਨਹੀਂ ਜਗਾਇਆ। ਘਰ ਵਿੱਚ ਖੁਸ਼ੀ ਹੋਵੇ, ਮਨੁੱਖ ਚਾਨਣ ਨਾਲ ਪ੍ਰਗਟ ਕਰਦਾ ਹੈ, ਮੋਮਬੱਤੀਆਂ ਜਗਾਉਂਦਾ ਹੈ। ਘਰ ਵਿੱਚ ਸ਼ਾਦੀ ਹੈ, ਕੋਈ ਖੁਸ਼ੀ ਦਾ ਸਮਾਗਮ ਹੈ, ਫਿਰ ਘਰ ਵਿੱਚ ਬੇਸ਼ੁਮਾਰ ਬੱਤੀਆਂ ਜਗਾਉਂਦਾ ਹੈ, ਸਜਾਵਟ ਕਰਦਾ ਹੈ। ਸਜਾਵਟ ਚਾਨਣ ਨਾਲ ਹੀ ਹੁੰਦਾ ਹੈ, ਹਨੇਰੇ ਨਾਲ ਨਹੀਂ ਹੁੰਦੀ। ਜੀਵਨ ਮਹਾਨ ਬਣਦਾ ਹੈ ਗਿਆਨ ਨਾਲ, ਅਗਿਆਨ ਨਾਲ ਨਹੀਂ। ਹਨੇਰੇ ਵਿੱਚ ਘਰ ਦੀ ਸਜਾਵਟ ਕੀ ਹੋਵੇਗੀ? ਹਨੇਰੇ ਵਿੱਚ ਤਾਂ ਘਰ ਦਿਖਾਈ ਨਹੀਂ ਦਿੰਦਾ। ਅਗਿਆਨਤਾ ਵਿੱਚ ਤਾਂ ਮਨੁੱਖ ਦਿਖਾਈ ਨਹੀਂ ਦਿੰਦਾ ਕਿ ਇਹ ਇਨਸਾਨ ਹੈ, ਅਜਿਹਾ ਦਿਖਾਈ ਨਹੀਂ ਦਿੰਦਾ। ਹਨੇਰੇ ਵਿੱਚ ਤਾਂ ਮਨੁੱਖ ਹੈਵਾਨ ਹੁੰਦਾ ਹੈ, ਇਨਸਾਨ ਨਹੀਂ। ਹਨੇਰੇ ਵਿੱਚ ਤਾਂ ਮਨੁੱਖ ਪਸ਼ੂ ਹੁੰਦਾ ਹੈ, ਕਿਉਂਕਿ ਪਸ਼ੂ ਸਾਰੇ ਹਨੇਰੇ ਵਿੱਚ ਹਨ। ਹਨੇਰੇ ਵਿੱਚ ਕੁਛ ਨਹੀਂ ਦਿਖਾਈ ਦਿੰਦਾ, ਤਾਂ ਪਸ਼ੂ ਨੂੰ ਮਾਂ ਵੀ ਦਿਖਾਈ ਨਹੀਂ ਦਿੰਦੀ, ਪਿਓ ਵੀ ਦਿਖਾਈ ਨਹੀਂ ਦਿੰਦਾ, ਦਾਦਾ ਦਾਦੀ ਕਿੰਨੇ ਰਿਸ਼ਤੇਦਾਰ ਕੁਛ ਦਿਖਾਈ ਨਹੀਂ ਦਿੰਦਾ, ਛੋਟਾ ਵੱਡਾ ਨਹੀਂ ਦੇਖਦਾ ਹਨੇਰੇ 'ਚ। ਕਈ ਵਾਰ ਬਦਸਲੂਕੀਆਂ ਕਰਦੇ ਹਨ, ਆਪਣੀ ਹਉਮੈ ਵਧਾ ਕੇ ਕਿਸੇ ਨੂੰ ਮੰਦਾ ਚੰਗਾ ਬੋਲਦੇ ਹਨ, ਕਿਉਂਕਿ ਹਨੇਰੇ 'ਚ ਹੈ, ਨਹੀਂ ਦਿਖ ਰਿਹਾ। ਉਸ ਇਨਸਾਨ ਦੇ ਅੰਦਰ ਉਹ ਨਿਰੰਕਾਰ ਦੀ ਜੋਤ ਨਹੀਂ ਦਿਖ ਰਹੀ, ਕਿਉਂਕਿ ਅਗਿਆਨ ਦਾ ਅੰਧੇਰਾ ਹੈ। ਕਿਉਂਕਿ ਸਾਡੇ ਜੀਵਨ ਵਿੱਚ ਗੁਰੂ ਨਹੀਂ, ਸਾਡੇ ਜੀਵਨ ਵਿੱਚ ਉਸ ਪਰਮਾਤਮਾ ਦਾ ਪ੍ਰਕਾਸ਼ ਰੂਪ ਨਾਮ ਨਹੀਂ।
ਜਿੱਥੋਂ ਵਿਵੇਕ ਬੁੱਧੀ ਮਿਲਣੀ ਸੀ ਸਾਡੇ ਜੀਵਨ 'ਚ, ਉਹ ਗੁਰਬਾਣੀ ਨਹੀਂ। ਅਸੀਂ ਕੀ ਜੀਵ ਅਸੀਂ ਆਪਣੇ ਜੀਵਨ ਦੇ ਕਈ ਸਾਲਾਂ ਤੋਂ ਹਨੇਰੇ ਵਿੱਚ ਹੀ ਹਾਂ। ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ ਕਿ ਹਨੇਰੇ ਵਿੱਚ ਹੀ ਮਰ ਵੀ ਜਾਵਾਂਗੇ। ਤੇ ਕਿਤਨੇ ਹਨੇਰੇ 'ਚ ਮਰ ਗਏ ਨੇ, ਜੀਵਨ ਪੂਰਾ ਕਰ ਗਏ ਨੇ, ਰੋਸ਼ਨੀ ਨਹੀਂ ਆਈ ਉਹਨਾਂ ਉਹਨਾਂ ਦੇ ਜੀਵਨ ਵਿੱਚ, ਚਾਨਣ ਨਹੀਂ ਆਇਆ, ਚਾਨਣ ਕਦੀ ਦੇਖਿਆ ਨਹੀਂ। ਕਿਉਂ ਨਾ ਅਸੀਂ ਆਪਣੇ ਜੀਵਨ ਵਿੱਚ ਰੋਸ਼ਨੀ ਲੈ ਕੇ ਆਈਏ, ਉਸ ਪ੍ਰਕਾਸ਼ ਨੂੰ ਲੈ ਕੇ ਆਈਏ, ਤਾਂ ਕਿ ਜੋ ਸਾਡਾ ਇਹ ਜੀਵਨ ਹੈ ਇਹ ਸਫਲ ਹੋ ਸਕੇ। ਕਿਤਨਾ ਜੀਵਨ ਨਿਕਲ ਗਿਆ ਹੈ, ਹੁਣ ਸੱਚੇ ਗੁਰੂ ਦੀ ਸ਼ਰਨ ਵਿੱਚ ਜਾਈਏ, ਬਾਣੀ ਗੁਰੂ ਦੀ ਸ਼ਰਨ ਵਿੱਚ ਜਾਈਏ, ਜੋ ਸਾਡੇ ਜੀਵਨ ਵਿੱਚ ਪ੍ਰਕਾਸ਼ ਬਣ ਕੇ ਆਉਣ, ਤਾਂ ਕਿ ਸਾਡਾ ਅਗਲਾ ਆਉਣ ਵਾਲਾ ਜੀਵਨ ਪ੍ਰਕਾਸ਼ਮਈ ਹੋਵੇ। ਗੁਰੂ ਦੀ ਸ਼ਰਨ ਵਿੱਚ ਜਾਓ, ਨਾਮ ਬਾਣੀ ਦੇ ਧਾਰਨੀ ਬਣੋ, ਬਾਣੇ ਦੇ ਧਾਰਨੀ ਬਣੋ। ਗੁਰੂ ਦੀ ਖੁਸ਼ੀ ਹੋਏਗੀ, ਆਪ ਜੀ ਦੇ ਜੀਵਨ ਵਿੱਚ ਪ੍ਰਕਾਸ਼ ਆਏਗਾ, ਆਪ ਦੇ ਜੀਵਨ ਵਿੱਚ ਸੁੱਖ ਸ਼ਾਂਤੀ ਆਏਗੀ, ਤੁਸੀਂ ਮੁਕੰਮਲ ਇਨਸਾਨ ਬਣ ਪਾਓਗੇ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ।